ਪੰਜਾਬ ਦੇ ਲੋਕੋ ਤਾਂ ਹਾਂ ਮਾਰੋਂਗੇ ਉਹੇ ਪਿੱਟੋਂਗੇ ਕਲ ਪਿਆ ਕਰੋਂ ਸਾਡੀਆਂ ਗੱਲਾਂ ਨੂੰ ਚੇਤੇ ਕਰਿਆ ਕਰੋਂਗੇ ਇਹੇ ਤੁਸੀਂ ਯਾਰ ਹੱਦ ਹੋਈ ਪਈ ਆ ਸਾਡੀ ਸਮਝ ਨਹੀਂ ਮੈਨੂੰ ਆਉਂਦੀ ਇੰਨਾ ਮਾੜਾ ਹਾਲਾਤ ਹੋ ਗਿਆ ਯਾਰ ਇੰਨੇ ਮਾੜੇ ਹਾਲਾਤ ਕਰਤੇ ਪੰਜਾਬ ਦੇ ਨਾ ਬੰਦਿਆਂ ਨੇ ਯਾਰ ਤੁਸੀਂ ਫੇਰ ਇੰਨਾ ਗਦਾਰਾਂ ਦੇ ਪੈਰਾਹੇ ਰੱਤ ਦੇ ਰਹੇ ਹੋ ਯਾਰ ਉਹ ਕਾਹਦੀ ਜਤੋ ਕਿਹੜੀ ਖੁਸ਼ੀ 70% ਦੇ ਰੋਜ਼ ਨੌਜਵਾਨਾਂ ਦੇ ਰੋਜ਼ ਮੁੰਡੇ ਮਰਦੇ ਹੋ ਟੀਕੇ ਲਾਲਾ ਤਰਨ ਤਰਨ ਖਾਸ ਤੌਰ ਤੇ ਸੋਡੇ ਇਲਾਕੇ ਦੇ ਮਾਜੇ ਚ ਕਿੱਡਾ ਮਾੜਾ ਹਾਲ ਹੈ ਤੁਸੀਂ ਭੰਗੜੇ ਪਾ ਰਹੇ ਹੋ ਆਪਣੇ ਆਉਣ ਵਾਲੀਆਂ نسلਾਂ ਦੀਆਂ ਉਹਨਾਂ ਦੀਆਂ ਬਰਬਾਦੀਆਂ ਤੇ ਉਹਨਾਂ ਨੇ ਲਾਸ਼ਾਂ ਦੇ ਨਾ ਚੜੇ ਹੋ ਯਾਰ ਤੁਸੀਂ ਕੋਈ ਅਸਰ ਨਹੀਂ ਕੋਈ ਸਿਹਤ ਤੇ ਫਰਕ ਨਹੀਂ ਪਿਆ ਬਸਤਾਉਂਗੇ ਬਸਤਾਉਂਗੇ ਸਾਡਾ ਫਰਜ਼ ਹੈ ਹੁੱਕਾ ਦੇਣਾ ਸਾਡਾ ਫਰਜ਼ ਹੈ ਜਗਾਉਣਾ ਸਾਡਾ ਫਰਜ਼ ਹੈ ਲੋਕਾਂ ਨੂੰ ਦੱਸਣਾ ਦੱਸਦੇ ਰਾਵਾਂਗੇ ਭਾਈ ਅਖੀਲੇ ਸਾਥਕ ਦੱਸਦੇ ਰਾਵਾਂਗੇ ਪਰ ਨਹੀਂ ਤੁਸੀਂ ਲੋਕੋ ਨਹੀਂ ਸਮਝ ਸਕਦੇ ਯਾਦ ਰੱਖਿਓ ਮੇਰੀ ਕਹੀ ਹੋਈ ਗੱਲ ਇੱਕ ਇੱਕ ਨਾ ਸੱਚ ਹੋਈ ਤਾਂ ਮੈਨੂੰ ਨੀਵੇਂ ਥਾਂ ਬਾ ਦਿਓ ਜੇ ਮੈਂ ਜਾਂਦਾ ਰਿਹਾ ਯਾਦ ਰੱਖਿਓ ਗੱਲਾਂ ਮੇਰੀਆਂ ਸੋਡੇ ਨਾਂ ਸਿਰ ਚ ਗਲੀਆਂ ਕੀਤੀਆਂ ਸੋਡੇ ਨਾਂ ਜੁੱਤੀਆਂ ਪਈਆਂ ਸੋਡੂ ਨਾਂ ਐ ਚ ਰਹਿ ਚ ਖੜ ਕੇ ਸੋਡੇ ਨਾਲ ਉਹ ਕਰਤੂਤ ਹੋਣੀ ਹੈ ਜਿਹੜੀ ਕਿਸੇ ਦਾ ਨਾਂ ਹੋਈ ਹੋਵੇ ਕਿਉਂਕਿ ਤੁਸੀਂ ਲੋਕ ਕਦੇ ਖੜੀ ਸਕਦੇ ਆਪਣੇ ਲੋਕਾਂ ਨਾਲ ਕਦੇ ਪੰਜਾਬ ਨਾਲ ਕਦੇ ਪੰਜਾਬੀਅਤ ਨਾਲ ਨਾ ਤੁਹਾਨੂੰ ਬੋਲੀਆਂ ਨਾਲ ਨਾ ਤੁਹਾਨੂੰ ਪਾਣੀਆਂ ਨਾਲ ਨਾ ਰਾਜਤਾਨੀਆਂ ਨਾਲ ਨਾ ਤੁਹਾਨੂੰ ਕਿਸੇ ਹੋਰ ਮਸਲੇ ਨਾਲ ਨਾ ਜਨਵਰਸਤੀਆਂ ਨਾਲ ਤੁਸੀਂ ਨਹੀਂ ਖੜ ਸਕਦੇ ਲੋਕਾਂ ਨਾਲ ਪਰ ਫਿਰ ਵੀ ਮੈਂ ਉਹਨਾਂ ਜਾਗਦੇ ਸਿਰਾਂ ਨੂੰ ਜਿਹੜਾ 20000 ਜਾਗਦਾ ਸਿਰ ਸੀਗਾ ਉਹਨੂੰ ਸਲਾਮ ਆ ਬਾਈ ਤੁਸੀਂ ਤਾਂ ਜਾਗਦੇ ਹੈਗੇਂ ਕੁੱਟ ਕੁੱਟ ਜਾਤ ਖੜ੍ਹ ਜਾਓ ਪੰਜਾਬੀਓ ਖੜ੍ਹ ਜਾਓ ਸਮਾ ਵਾਲਾ ਉਹਨਾਂ ਨਾਲ ਖੜ੍ਹ ਜਾਓ ਐਵੇਂ ਨਹੀਂ ਅਸੀਂ ਬਿਲਕਦੇ ਸਾਨੂੰ ਦਿਖ ਰਿਹਾ ਭੈਖ ਪੰਜਾਬ ਦਾ ਕੀ ਹਾਲਾਤ ਕੀ ਬਣ ਜਾ ਰਹੇ ਹੈ ਸੰਭਲ ਜਾ ਮੇਰਾ ਵੀਰਿਆ